ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਜੀ। ਤੇ ਹਰਾ ਹੁਰਾ ਪਾਤਾ ਇਹਨਾਂ ਨੂੰ ਆਪਾਂ। ਬਾਕੀ ਆ ਗੋਹਾ ਚੱਕ ਕੇ ਹੁਣ ਰੇਹੜੀ 'ਚ ਪਾ ਦਿੰਨੇ ਆ ਤੇ ਇਹ ਤੋਂ ਬਾਅਦ 'ਚੋਂ ਚੋਵਾਂਗੇ ਇਹਨਾਂ ਦੀਆਂ ਧਾਰਾਂ। ਤੇ ਬਾਕੀ ਬਣੇ ਰਹੋ ਬਲੌਗ ਦੇ ਨਾਲ। ਆ ਖੜਾ ਵਿਸ਼ਾਲ ਆਪਣਾ। ਤੇ ਬਾਕੀ ਹੁਣ ਆਪਾਂ ਇਹਨੂੰ ਪਾ ਲਈਏ ਰੇਹੜੀ 'ਚ ਤੇ ਫਿਰ ਮਿਲਦੇ ਆ ਤੁਹਾਨੂੰ। ਲੋ ਜੀ, ਘਰੋਂ ਕੰਮ ਕੁੰਮ ਨਿਬੇੜ ਕੇ ਹੁਣ ਖੇਤ ਆ ਗਏ ਤੇ ਹੁਣ ਖੇਤ ਹਰਾ ਵੱਢਦੇ ਆਂਗੇ। ਧੁੱਪ ਬਹੁਤ ਨਿਕਲ ਰਹੀ ਆ, ਬਾਕੀ ਗੋਹਾ ਗੂਹਾ ਲਾ ਕੇ ਵੱਢੀਏ ਹਰਾ, ਫਿਰ ਮਿਲਦੇ ਆ ਤੁਹਾਨੂੰ। ਘਰੇ ਜਾ ਕੇ ਮਿਲਾਂਗੇ ਹੁਣ ਤਾਂ ਲਾਹੀਏ ਇੱਥੇ। ਲੋ ਜੀ, ਹਰੇ ਦੀ ਰੇਹੜੀ ਭਰ ਲਈ ਆਪਾਂ, ਹੁਣ ਲੈ ਕੇ ਚੱਲੀਏ ਇਹਨੂੰ ਘਰੇ ਤੇ ਫਿਰ ਮਿਲਦੇ ਆ ਹੁਣ। ਲੋ ਜੀ, ਘਰੇ ਆ ਗਏ ਤੀ ਆਪਾਂ। ਮੈਸਾਂ ਬੈਠੀਆਂ ਨੇ ਸਾਰੀਆਂ, ਦੇਖੋ, ਮਾਈਆਂ ਨਹੀਂ ਹੈਗੀਆਂ ਅੱਜ। ਬਾਕੀ ਇੱਧਰ ਆਪਾਂ ਬੱਚੇ ਵੀ ਬਿਠਾਏ ਤੇ ਛਤਰੀ ਤੇ, ਤਿੰਨ ਹੀ ਬੱਚੇ ਨੇ ਐਤਕੀ ਆਪਣੇ ਲਵੇ। ਇੱਕ ਉਧਰ ਲਾ ਰੱਖੀ ਆ, ਛੋਟੀਆਂ ਛੋਟੀਆਂ ਲਾ ਰੱਖੀਆਂ ਨੇ ਥੱਲੇ। ਇੱਧਰ ਉੱਡ ਕੇ ਉੱਧਰ ਵਗ ਜਾਂਦੇ ਨੇ, ਉੱਧਰ ਉੱਡ ਕੇ ਇੱਧਰ ਆ ਜਾਂਦੇ ਨੇ। ਕਰੋ ਚੈੱਕ, ਮੈਸਾਂ ਕਰੋ ਜੀ ਚੈੱਕ, ਇੱਧਰ ਆਰਾਮ ਨਾਲ ਬੈਠੀਆਂ ਨੇ। ਚਲੋ, ਉੱਧਰ ਵਗ ਜਾ ਤਾਂ। ਲੋ ਜੀ, ਸੰਨੀ ਦਾ ਟਾਈਮ ਹੋ ਗਿਆ ਤੇ ਇੱਧਰ ਆ ਗਏ ਹੁਣ ਆਪਾਂ। ਹੋ ਗਈਆਂ ਖੜੀਆਂ ਦੇਖੋ ਸਾਰੀਆਂ। ਇੱਧਰ ਕਬੂਤਰ ਦਾਣੇ ਚੁਗੀ ਜਾਂਦੇ ਨੇਗੇ। ਬਾਕੀ ਅੱਜ ਪਹਿਲੀ ਗੇਲ ਬਿਠਾਏ ਤੀਗੇ ਬੱਚੇ ਛਤਰੀ ਤੇ। ਆ ਦੂਜੇ ਛੋਟੇ, ਇੱਕ ਤਾਂ ਆਹ ਵਾਲਾ ਰੱਤਾ ਤੇ ਇੱਕ ਉਹ ਦੂਜਾ ਕਾਲਾ। ਬਾਕੀਆਂ ਨੇ ਹਜੇ ਆਂਡੇ ਰੱਖ ਰੱਖੇ ਨੇ, ਤਾਂ ਕਰਕੇ ਨਹੀਂ ਇੰਨਾ ਜੇ ਵਕਤ ਨੂੰ ਆਪਾਂ ਨੇ ਬੱਚੇ ਕਢਾਉਣੇ ਤੀਗੇ, ਲੇਟ ਹੋ ਗਏ ਜੋੜੀਆਂ ਲਵਾਉਣ ਕਨੀ। ਬਾਕੀ ਹੁਣ ਪਾਈਏ ਆਪਾਂ ਮੱਝਾਂ ਨੂੰ ਸੰਨੀ ਤੇ ਤੂੜੀ ਚੱਕ ਲਈਏ ਆਪਾਂ ਤੇ ਸੰਨੀ ਸੁੰਨੀ ਪਾ ਲਈਏ ਹੁਣ ਆਪਾਂ, ਫਿਰ ਮਿਲਦੇ ਆਂਗੇ ਤੁਹਾਨੂੰ। ਲੋ ਜੀ, ਕਬੂਤਰਾਂ ਨੇ ਖਾ ਲਿਆ ਤੀ ਦਾਣਾ ਪਾਣੀ ਤੇ ਅੰਦਰ ਵਗ ਗਏ। ਆਪਾਂ ਵੀ ਸੰਨੀ ਸੁੰਨੀ ਪਾਤੀ, ਇਹ ਸਾਰੀਆਂ ਖਾਈ ਜਾਂਦੀਆਂ ਨੇ ਹੁਣ। ਤੇ ਬਾਕੀ ਹੁਣ ਆਪਾਂ ਤੁਹਾਨੂੰ ਮਿਲਾਂਗੇ 4 ਕੁ ਵਜੇ, ਕੱਖ ਕੰਡਾ ਪਾਵਾਂਗੇ ਇਹਨਾਂ ਨੂੰ। ਬਾਕੀ ਦੇਖੋ, ਸਾਰੇ ਬਹਿ ਗਏ ਆਂਡਿਆਂ ਤੇ ਜਾ ਕੇ, ਬੱਚੇ ਉੱਪਰ ਬੈਠੇ ਨੇ ਤਿੰਨੇ। ਬਾਕੀ ਮਿਲਾਂਗੇ ਹੁਣ ਆਪਾਂ ਤੁਹਾਨੂੰ ਫੇਰ।